ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇੱਕ ਫੋਰਚੂਨਰ ਗੱਡੀ ਧੂੜ ਉਡਾਉਂਦੀ ਜਾ ਰਹੀ ਹੈ। ਅਚਾਨਕ ਹੀ ਪਿੰਡ ਦੀ ਫਿਰਨੀ ਤੇ ਆ ਕੇ ਰੁਕਦੀ ਹੈ। ਵਿੱਚੋਂ ਨਿਕਲਦੇ ਹਨ ਤਿੰਨ ਭਰਾ, ਜਿਨ੍ਹਾਂ ਦੇ ਕੱਪੜਿਆਂ ਨੂੰ ਦੇਖ ਕੇ ਲੱਗ ਰਿਹਾ ਹੈ ਜਿਵੇਂ ਹੁਣੇ ਹੀ ਵਿਦੇਸ਼ ਵਿੱਚੋਂ ਮੁੜੇ ਹੋਣ। ਨਾਲ ਉਹਨਾਂ ਦੀਆਂ ਵਿਦੇਸ਼ੀ ਪਤਨੀਆਂ ਅਤੇ ਬੱਚੇ ਵੀ ਹਨ। ਅਚਾਨਕ ਹੀ ਤਿੰਨੇ ਆਪਸ ਦੇ ਵਿੱਚ ਗੱਲਾਂ ਕਰਨ ਲੱਗ ਜਾਂਦੇ ਹਨ। ਵੱਡਾ ਭਰਾ ਬੇਪਰਵਾਹੀ ਦੇ ਲਹਿਜੇ ਵਿੱਚ ਬੋਲਦਾ ਹੈ, ਕਿੱਦਾਂ ਦਾ ਹੋਵੇਗਾ ਸਾਡਾ ਘਰ? ਖੰਡਰ ਤਾਂ ਨਹੀਂ ਬਣ ਗਿਆ ਹੋਣਾ? ਲੱਗਦਾ ਸਫਾਈ ਕਰਾਉਣੀ ਪਵੇਗੀ। ਦੂਜੇ ਭਰਾ ਨੇ ਹਾਮੀ ਭਰੀ, ਹੁਣ ਤਾਂ ਇਸ ਜ਼ਮੀਨ ਦੀ ਕੀਮਤ ਬਹੁਤ ਵੱਧ ਗਈ ਹੋਵੇਗੀ, ਇਸ ਤੋਂ ਚੰਗਾ ਮੌਕਾ ਨਹੀਂ ਮਿਲਣਾ, ਵੇਚ ਦਿੰਦੇ ਹਾਂ, ਦੁਬਾਰਾ ਪਤਾ ਨਹੀਂ ਕਦੋਂ ਆਉਣ ਦਾ ਮੌਕਾ ਮਿਲੇ। ਅੱਖਾਂ ਦੇ ਵਿੱਚ ਇੱਕ ਖਾਸ ਕਿਸਮ ਦੀ ਚਮਕ ਸੀ, ਲਾਲਚ ਦੀ ਚਮਕ, ਜੋ ਕਿਤੇ ਨਾ ਕਿਤੇ ਡਰ ਨੂੰ ਵੀ ਲੁਕਾ ਰਹੀ ਸੀ। ਜਿਉਂ ਹੀ ਗੱਡੀ ਪਿੰਡ ਦੀ ਮੁੱਖ ਗਲੀ ਵੱਲ ਮੁੜੀ, ਸਭ ਦੀਆਂ ਨਜ਼ਰਾਂ ਖਿੜਕੀ ਤੋਂ ਬਾਹਰ ਟਿਕ ਗਈਆਂ। ਹਰ ਕੋਈ ਆਪਣਾ ਪੁਰਾਣਾ ਘਰ ਵੇਖਣਾ ਚਾਹੁੰਦਾ ਸੀ। ਉਹ ਪੁਰਾਣਾ ਮਿੱਟੀ ਦਾ ਘਰ, ਪਿੱਪਲ ਦਾ ਰੁੱਖ, ਉਹ ਟੁੱਟੀ ਚਾਰ ਦੀਵਾਰੀ, ਪਰ ਉੱਥੇ ਅਜਿਹਾ ਕੁਝ ਵੀ ਨਹੀਂ ਸੀ। ਸਭ ਕੁਝ ਗਾਇਬ ਸੀ। ਜਿਸ ਜਗ੍ਹਾ ਤੇ ਉਹਨਾਂ ਦਾ ਖੰਡਰਨੁਮਾ ਘਰ ਹੋਣਾ ਚਾਹੀਦਾ ਸੀ, ਉੱਥੇ ਇੱਕ ਉੱਚੀ ਸ਼ਾਨਦਾਰ ਤਿੰਨ ਮੰਜ਼ਿਲਾ ਕੋਠੀ ਖੜੀ ਸੀ, ਜਿਵੇਂ ਕਿਸੇ ਨੇ ਜ਼ਮੀਨ ਤੇ ਕਬਜ਼ਾ ਕਰਕੇ ਇੱਕ ਨਵਾਂ ਮਹਿਲ ਖੜਾ ਕਰ ਦਿੱਤਾ ਹੋਵੇ। ਦਿਲ ਦੀ ਧੜਕਣ ਤੇਜ਼ ਹੋ ਗਈ। ਇਹ ਕੀ ਹੋਇਆ? ਇਹ ਘਰ ਕਿਸ ਦਾ ਹੈ? ਸਭ ਹੈਰਾਨੀ ਨਾਲ ਗੱਡੀ ਵਿੱਚੋਂ ਉਤਰੇ, ਇੱਕ ਦੂਜੇ ਵੱਲ ਦੇਖਿਆ, ਚਿਹਰਿਆਂ ਤੇ ਉਲਝਣ ਸੀ। ਘਰ ਦਾ ਦਰਵਾਜ਼ਾ ਖੁੱਲ੍ਹਾ ਸੀ, ਜਿਵੇਂ ਕੋਈ ਅੰਦਰ ਮੌਜੂਦ ਹੋਵੇ। ਹਿਚਕਚਾਉਂਦੇ ਹੋਏ ਅੰਦਰ ਆਏ। ਜਿਵੇਂ ਹੀ ਉਹਨਾਂ ਨੇ ਪਹਿਲਾ ਕਦਮ ਅੰਦਰ ਰੱਖਿਆ ਨਾ, ਸਾਹਮਣੇ ਦਾ ਨਜ਼ਾਰਾ ਦੇਖ ਉਹਨਾਂ ਦੀ ਰੂਹ ਕੰਬ ਗਈ। ਦਿਲ ਦੀ ਧੜਕਣ ਇੱਕ ਪਲ ਲਈ ਰੁਕ ਗਈ। ਉੱਥੇ ਉਹਨਾਂ ਦੇ ਵਿਹੜੇ ਵਿੱਚ, ਜਿੱਥੇ ਕਦੇ ਉਹਨਾਂ ਦਾ ਪਿਤਾ ਮੰਜੇ ਤੇ ਪਿਆ ਰਹਿੰਦਾ ਸੀ, ਅੱਜ ਉੱਥੇ ਸੰਗਮਰਮਰ ਦੀ ਇੱਕ ਬੜੀ ਖੂਬਸੂਰਤ ਕਬਰ ਬਣੀ ਸੀ। ਇਸ ਕਬਰ ਤੇ ਜੋ ਸ਼ਬਦ ਲਿਖੇ ਸਨ, ਉਹਨਾਂ ਨੂੰ ਪੜ੍ਹ ਕੇ ਬਿਲਕੁਲ ਕਦਮ ਲੜਖੜਾ ਗਏ, ਸਾਹ ਰੁਕ ਗਏ। ਲਿਖਿਆ ਸੀ, ਇੱਥੇ ਮੈਂ ਨਹੀਂ, ਮੇਰੇ ਤਿੰਨ ਪੁੱਤਰ ਦਫਨ ਹਨ। ਇਹ ਸ਼ਬਦ ਐਸੇ ਸਨ ਜਿਵੇਂ ਕਿਸੇ ਨੇ ਉਹਨਾਂ ਦੇ ਦਿਲ ਦੇ ਅੰਦਰ ਚਾਕੂ ਖੁਭੋ ਦਿੱਤਾ ਹੋਵੇ। ਪਲ ਭਰ ਦੇ ਵਿੱਚ ਸਾਰੇ ਪੱਥਰ ਦੇ ਬਣ ਗਏ। ਅੱਖਾਂ ਸੁੰਨ ਪੈ ਗਈਆਂ, ਆਵਾਜ਼ਾਂ ਬੰਦ ਹੋ ਗਈਆਂ। ਉਹਨਾਂ ਨੂੰ ਸਮਝ ਨਹੀਂ ਸੀ ਆ ਰਿਹਾ ਇਹ ਸਭ ਕੀ ਹੈ। ਪਿਤਾ ਜੀ ਦੀ ਇਹ ਉਹ ਕਬਰ ਹੈ ਜਿਸ ਨੂੰ ਉਹਨਾਂ ਨੇ ਕਦੇ ਬਣਾਇਆ ਹੀ ਨਹੀਂ। ਉਹ ਅੱਜ ਨਾ ਸਿਰਫ ਉੱਥੇ ਮੌਜੂਦ ਸੀ, ਜਿਵੇਂ ਬੋਲ ਰਹੀ ਸੀ, ਉਹਨਾਂ ਦੇ ਖਿਲਾਫ ਗਵਾਹੀ ਦੇ ਰਹੀ ਸੀ, ਉਹਨਾਂ ਤੇ ਇਲਜ਼ਾਮ ਲਾ ਰਹੀ ਸੀ, ਉਹਨਾਂ ਦੀ ਬੇਰੁਖੀ ਦੀ ਦਾਸਤਾਨ ਬਣ ਗਈ ਸੀ। ਉਹ ਕੰਧਾਂ ਨੂੰ ਦੇਖ ਰਹੇ ਸਨ, ਜ਼ਮੀਨ ਨੂੰ ਘੂਰ ਰਹੇ ਸਨ, ਇੱਕ ਦੂਜੇ ਤੋਂ ਪੁੱਛ ਰਹੇ ਸਨ ਕਿ ਇਹ ਸੁਪਨਾ ਹੈ? ਉਸੇ ਵੇਲੇ ਵੱਡੇ ਭਰਾ ਦੇ ਮੋਢੇ ਤੇ ਕਿਸੇ ਬਜ਼ੁਰਗ ਨੇ ਹੱਥ ਰੱਖਿਆ। ਜਿਵੇਂ ਉਸਨੇ ਪਲਟ ਕੇ ਦੇਖਿਆ ਨਾ, ਉਸਦੇ ਚਿਹਰੇ ਦਾ ਰੰਗ ਉੱਡ ਗਿਆ, ਬਚਿਆ ਕੁਚਿਆ ਹੋਸ਼ ਵੀ ਜਾਂਦਾ ਰਿਹਾ। ਉਹ ਕਿਸੇ ਨੂੰ ਦੇਖ ਰਿਹਾ ਸੀ, ਪਰ ਉਸਦੇ ਚਿਹਰੇ ਤੇ ਡਰ ਅਤੇ ਹੈਰਾਨੀ ਦੀਆਂ ਮਿਲੀਆਂ ਜੁਲੀਆਂ ਪਰਛਾਈਆਂ ਸਨ। ਇਹ ਦੱਸ ਰਹੀਆਂ ਸਨ ਵੀ ਜੋ ਹੋਣ ਵਾਲਾ ਹੈ ਉਹ ਉਹਨਾਂ ਦੀ ਸੋਚ ਤੋਂ ਕਿਤੇ ਜ਼ਿਆਦਾ ਭਿਆਨਕ ਹੈ। ਕੀ ਤੁਸੀਂ ਜਾਣਨਾ ਚਾਹੁੰਦੇ ਹੋ ਉਹ ਕਬਰ ਦਾ ਰਾਜ਼ ਕੀ ਹੈ? ਉਹ ਤਿੰਨੇ ਭਰਾ ਕੌਣ ਹਨ ਅਤੇ ਉਹਨਾਂ ਨੇ ਅਜਿਹਾ ਕੀ ਕੀਤਾ ਵੀ ਉਹਨਾਂ ਦੇ ਪਿਤਾ ਦੀ ਕਬਰ ਤੇ ਇਹ ਸ਼ਬਦ ਲਿਖੇ ਗਏ? ਅਤੇ ਉਹ ਰਹੱਸਮਈ ਵਿਅਕਤੀ ਕੌਣ ਸੀ ਜਿਸ ਨੇ ਉਹਨਾਂ ਦੇ ਮੋਢੇ ਤੇ ਹੱਥ ਰੱਖਿਆ? ਜੇਕਰ ਹਾਂ, ਤਾਂ ਜੁੜੇ ਰਹੋ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ, ਕੱਲੇ ਕੱਲੇ ਸਵਾਲ ਦਾ ਜਵਾਬ ਦਿਆਂਗੇ। ਬੇਨਤੀ ਹੈ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਇਹ ਕਹਾਣੀ ਸਾਨੂੰ ਤਿੰਨਾਂ ਭਰਾਵਾਂ ਵਿੱਚੋਂ ਸਭ ਤੋਂ ਛੋਟੇ ਭਰਾ ਰਮਨ ਨੇ ਸੁਣਾਈ, ਜਿਸ ਨੇ ਆਪਣੀ ਹੱਡ ਬੀਤੀ ਅਤੇ ਜਦੋਂ ਉਸਨੇ ਉਹ ਕੰਮ ਕੀਤਾ, ਸਭ ਦੇ ਬਾਰੇ ਦੱਸਿਆ ਵੀ ਉਸ ਦਾ ਨਤੀਜਾ ਕੀ ਨਿਕਲਿਆ ਅਤੇ ਕਿਵੇਂ ਇਹ ਸਾਰੀ ਘਟਨਾ ਵਾਪਰੀ। ਹਾਂਜੀ, ਉਹ ਦੱਸਦਾ ਹੈ ਵੀ ਮੇਰਾ ਨਾਮ ਰਮਨ ਹੈ, ਮੇਰੇ ਦੋ ਵੱਡੇ ਭਰਾ ਹਨ, ਸੁਖਦੇਵ ਅਤੇ ਜਗਤਾਰ। ਮੈਂ ਸਭ ਤੋਂ ਛੋਟਾ ਸੀ, ਸ਼ਾਇਦ ਸਭ ਤੋਂ ਜ਼ਿਆਦਾ ਲਾਡਲਾ ਵੀ। ਸਾਡਾ ਪਿੰਡ ਬਹੁਤ ਸਾਦਾ ਸੀ, ਖੇਤਾਂ ਅਤੇ ਮਿੱਟੀ ਦੇ ਘਰਾਂ ਨਾਲ ਭਰਿਆ ਸੀ। ਬਾਪੂ ਜੀ ਸਾਰੀ ਉਮਰ ਖੇਤਾਂ ਦੇ ਵਿੱਚ ਹੱਡ ਭੰਨਵੀਂ ਮਿਹਨਤ ਕਰਦੇ ਰਹੇ। ਉਹ ਸਾਡੇ ਲਈ ਰੱਬ ਵਰਗੇ ਸਨ। ਸਾਡੇ ਸਿਰ ਤੇ ਛੱਤ, ਸਾਡੇ ਪੇਟ ਦੇ ਵਿੱਚ ਰੋਟੀ। ਉਹਨਾਂ ਨੇ ਸਾਡੇ ਭਵਿੱਖ ਲਈ ਇੱਕ ਵੱਡੀ ਬੀਮਾ ਪਾਲਿਸੀ ਵੀ ਕਰਵਾਈ ਸੀ, ਪਰ ਅਸੀਂ ਉਸ ਸਮੇਂ ਇਸ ਦੀ ਕੀਮਤ ਨਹੀਂ ਸਮਝਦੇ ਸੀ। ਜਦੋਂ ਮੈਂ 15 ਕੁ ਸਾਲ ਦਾ ਸੀ, ਬਾਪੂ ਜੀ ਦੀ ਤਬੀਅਤ ਖਰਾਬ ਰਹਿਣ ਲੱਗੀ। ਉਹ ਹਰ ਸਮੇਂ ਬਸ ਖੰਘਦੇ ਰਹਿੰਦੇ, ਸਾਹ ਲੈਣ ਦੇ ਵਿੱਚ ਵੀ ਤਕਲੀਫ ਹੁੰਦੀ। ਸ਼ਹਿਰ ਜਾ ਕੇ ਡਾਕਟਰ ਨੂੰ ਦਿਖਾਇਆ ਤਾਂ ਉਹਨਾਂ ਨੇ ਦੱਸਿਆ ਵੀ ਉਹਨਾਂ ਦੇ ਫੇਫੜੇ ਖਰਾਬ ਹੋ ਚੁੱਕੇ ਹਨ ਅਤੇ ਉਹਨਾਂ ਨੂੰ ਫੇਫੜਿਆਂ ਦੀ ਬਹੁਤ ਗੰਭੀਰ ਬਿਮਾਰੀ ਹੈ ਅਤੇ ਇਲਾਜ ਲਈ ਬਹੁਤ ਪੈਸੇ ਦੀ ਲੋੜ ਹੋਵੇਗੀ। ਵੱਡੇ ਡਾਕਟਰਾਂ ਨੇ ਤਾਂ 20 ਲੱਖ ਰੁਪਏ ਦਾ ਖਰਚਾ ਦੱਸਿਆ। 20 ਲੱਖ! ਉਸ ਸਮੇਂ ਸਾਡੇ ਲਈ ਇਹ ਰਕਮ ਕਿਸੇ ਵੱਡੇ ਪਹਾੜ ਤੋਂ ਘੱਟ ਨਹੀਂ ਸੀ। ਅਸੀਂ ਤਿੰਨੇ ਭਰਾ ਇੱਕ ਦੂਜੇ ਦਾ ਮੂੰਹ ਦੇਖਣ ਲੱਗੇ। ਬੀਮੇ ਤੋਂ ਮਿਲਣ ਵਾਲੇ ਪੈਸੇ ਲਗਭਗ 15 ਲੱਖ ਸਨ, ਪਰ ਉਹ ਤਾਂ ਬਾਪੂ ਜੀ ਦੀ ਮੌਤ ਤੋਂ ਬਾਅਦ ਹੀ ਮਿਲਣਗੇ। ਘਰ ਦੇ ਵਿੱਚ ਖਾਮੋਸ਼ੀ ਛਾ ਗਈ। ਬਾਪੂ ਜੀ ਨੂੰ ਇਲਾਜ ਦੀ ਸਖਤ ਜ਼ਰੂਰਤ ਸੀ, ਪਰ ਅਸੀਂ ਸੋਚ ਰਹੇ ਸੀ ਕਿ ਇੰਨੇ ਪੈਸੇ ਇੱਕ ਅਜਿਹੇ ਇਨਸਾਨ ਤੇ ਖਰਚ ਕਰਨਾ ਕਿਵੇਂ ਠੀਕ ਹੈ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਵੱਡਾ ਹਿੱਸਾ ਜੀ ਲਿਆ ਹੋਵੇ। ਵਿਦੇਸ਼ ਜਾ ਕੇ ਵਸਣ ਦੇ ਸੁਪਨੇ ਸਾਡੀਆਂ ਅੱਖਾਂ ਦੇ ਵਿੱਚ ਵਸੇ ਹੋਏ ਸਨ ਅਤੇ ਬਾਪੂ ਜੀ ਦੀ ਬਿਮਾਰੀ ਸਾਨੂੰ ਉਹਨਾਂ ਸੁਪਨਿਆਂ ਦੇ ਰਾਹ ਵਿੱਚ ਇੱਕ ਵੱਡੀ ਰੁਕਾਵਟ ਲੱਗ ਰਹੀ ਸੀ। ਵੱਡਾ ਭਰਾ ਸੁਖਦੇਵ ਸਭ ਤੋਂ ਜ਼ਿਆਦਾ ਲਾਲਚੀ ਅਤੇ ਹਿੰਮਤੀ ਸੀ। ਉਸਨੇ ਕਿਹਾ, ਸਫਲਤਾ ਹਮੇਸ਼ਾ ਵੱਡੀ ਕੁਰਬਾਨੀ ਮੰਗਦੀ ਹੈ। ਜੇਕਰ ਸਾਨੂੰ ਅੱਗੇ ਵਧਣਾ ਹੈ ਤਾਂ ਕੋਈ ਨਾ ਕੋਈ ਬਲੀਦਾਨ ਦੇਣਾ ਪਵੇਗਾ। ਉਸ ਦੀਆਂ ਗੱਲਾਂ ਸ਼ੁਰੂ ਦੇ ਵਿੱਚ ਅਜੀਬ ਲੱਗੀਆਂ, ਪਰ ਜਦੋਂ ਬਾਪੂ ਜੀ ਨੂੰ ਦਰਦ ਵਿੱਚ ਤੜਫਦੇ ਦੇਖਿਆ ਤਾਂ ਸਾਡੀਆਂ ਅੱਖਾਂ ਅੱਗੇ ਵਿਦੇਸ਼ ਦੀ ਚਕਾਚੌਂਧ ਘੁੰਮਣ ਲੱਗੀ। ਤਾਂ ਕਿਤੇ ਨਾ ਕਿਤੇ ਇੱਕ ਵਿਚਾਰ ਉੱਠਿਆ ਵੀ ਸ਼ਾਇਦ ਉਹ ਸਹੀ ਕਹਿ ਰਿਹਾ ਹੈ, ਸ਼ਾਇਦ ਬਾਪੂ ਜੀ ਨੂੰ ਮੁਸੀਬਤ ਤੋਂ ਛੁਟਕਾਰਾ ਦਵਾ ਦੇਣਾ ਹੀ ਉਹਨਾਂ ਲਈ ਸ਼ਾਂਤੀ ਹੋਵੇਗੀ ਅਤੇ ਸਾਡੇ ਲਈ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ। ਇੱਕ ਰਾਤ ਸੁਖਦੇਵ ਨੇ ਸਾਨੂੰ ਸਭ ਨੂੰ ਇਕੱਠਾ ਕੀਤਾ। ਹੁਣ ਹੋਰ ਸਬਰ ਨਹੀਂ ਹੁੰਦਾ, ਉਸਨੇ ਕਿਹਾ, ਬਾਪੂ ਜੀ ਦੀ ਇਹ ਹਾਲਾਤ ਸਾਡੇ ਤੋਂ ਦੇਖੀ ਨਹੀਂ ਜਾਂਦੀ ਅਤੇ ਨਾ ਸਾਡੀ ਬੇਬਸੀ। ਇਹ ਜ਼ਿੰਦਗੀ ਬਸ ਇੱਕ ਇੰਤਜ਼ਾਰ ਹੈ, ਇੱਕ ਅਜਿਹੀ ਮੌਤ ਦਾ ਜੋ ਆਉਂਦੀ ਨਹੀਂ। ਉਸਨੇ ਬੇਰਹਿਮੀ ਨਾਲ ਕਿਹਾ, ਸਾਨੂੰ ਬਾਪੂ ਜੀ ਨੂੰ ਇੱਕ ਸ਼ਾਂਤ ਮੌਤ ਦੇ ਦੇਣੀ ਚਾਹੀਦੀ ਹੈ। ਵੈਸੇ ਵੀ ਉਹ ਬਿਮਾਰੀ ਦੇ ਆਖਰੀ ਪੜਾਅ ਤੇ ਹਨ, ਕੁਝ ਮਹੀਨਿਆਂ ਦੇ ਵਿੱਚ ਆਪੇ ਤੜਪ ਤੜਪ ਕੇ ਮਰ ਜਾਣਗੇ, ਪਰ ਇਸ ਦੌਰਾਨ ਸਾਡੀ ਜ਼ਿੰਦਗੀ ਬਰਬਾਦ ਹੋ ਜਾਵੇਗੀ, ਵਪਾਰ ਬੰਦ ਹੋ ਜਾਏਗਾ, ਵਿਦੇਸ਼ ਜਾਣ ਦਾ ਸੁਪਨਾ ਟੁੱਟ ਜਾਏਗਾ। ਚੰਗਾ ਹੀ ਹੈ ਵੀ ਇਸ ਤੋਂ ਪਹਿਲਾਂ ਉਹ ਖੁਦ ਚਲੇ ਜਾਣ ਅਸੀਂ ਉਹਨਾਂ ਨੂੰ ਵਿਦਾ ਕਰ ਦਈਏ ਤਾਂ ਕਿ ਉਹਨਾਂ ਨੂੰ ਰਾਹਤ ਮਿਲੇ। ਜਗਤਾਰ ਨੇ ਪਹਿਲਾਂ ਤਾਂ ਹਿਚਕਿਚਾਹਟ ਦਿਖਾਈ, ਫਿਰ ਉਹਨਾਂ ਨੇ ਵੀ ਹਾਂ ਕਰ ਦਿੱਤੀ। ਮੇਰੇ ਦਿਲ ਦੇ ਵਿੱਚ ਇੱਕ ਅਜੀਬ ਬੇਚੈਨੀ ਸੀ। ਮੈਂ ਕਿਹਾ, ਨਹੀਂ, ਏਦਾਂ ਨਹੀਂ ਕਰਾਂਗੇ, ਇਹ ਗਲਤ ਹੈ, ਬਹੁਤ ਵੱਡਾ ਪਾਪ ਹੈ। ਪਰ ਮੇਰਾ ਸਬਰ ਇੰਨਾ ਪੱਕਾ ਨਹੀਂ ਸੀ ਵੀ ਉਹਨਾਂ ਦੇ ਇਰਾਦਿਆਂ ਨੂੰ ਰੋਕ ਸਕੇ। ਸੁਖਦੇਵ ਨੇ ਕਿਹਾ, ਤੂੰ ਭਾਵੁਕ ਹੋ ਰਿਹਾ ਰਮਨ, ਇਹ ਸਮਾਂ ਭਾਵਨਾ ਦਿਖਾਉਣ ਦਾ ਨਹੀਂ ਹੈ। ਜਦੋਂ ਅਸੀਂ ਵਿਦੇਸ਼ ਪਹੁੰਚਾਂਗੇ, ਸਭ ਭੁੱਲ ਜਾਵਾਂਗੇ। ਉਸੇ ਦਿਨ ਸ਼ਾਮ ਨੂੰ ਬਾਪੂ ਜੀ ਵਿਹੜੇ ਵਿੱਚ ਇੱਕ ਪੁਰਾਣੇ ਮੰਜੇ ਤੇ ਲੇਟੇ ਸਨ। ਸਾਹ ਲੈਣ ਦੇ ਵਿੱਚ ਤਕਲੀਫ ਹੋ ਰਹੀ ਸੀ। ਅਸੀਂ ਤਿੰਨੇ ਭਰਾ ਇਕੱਠੇ ਹੋਏ। ਸੁਖਦੇਵ ਨੇ ਜਗਤਾਰ ਨੂੰ ਕਿਹਾ ਵੀ ਉਹ ਬਾਪੂ ਜੀ ਦੇ ਪੈਰ ਦਬਾਉਣ ਲਈ ਬਹਾਨਾ ਬਣਾ ਕੇ ਉਹਨਾਂ ਨੂੰ ਸ਼ਾਂਤ ਰੱਖੇ। ਮੈਂ ਘਰ ਦੇ ਅੰਦਰ ਜਾ ਕੇ ਚਿੱਟੀ ਚਾਦਰ ਲੈ ਕੇ ਆਇਆ। ਜਿਵੇਂ ਹੀ ਅਸੀਂ ਬਾਪੂ ਜੀ ਦੇ ਨੇੜੇ ਗਏ, ਸੁਖਦੇਵ ਨੇ ਉਹਨਾਂ ਦੇ ਮੂੰਹ ਤੇ ਸਿਰਹਾਣਾ ਰੱਖ ਦਿੱਤਾ। ਬਾਪੂ ਜੀ ਤੜਫਦੇ ਰਹੇ, ਸਾਹ ਰੁਕਣ ਲੱਗੇ। ਮੈਂ ਚੀਕਿਆ, ਇਹ ਕੀ ਕਰ ਰਹੇ ਹੋ? ਬਾਪੂ ਜੀ ਹਜੇ ਜਿਉਂਦਾ ਹਨ। ਪਰ ਜਗਤਾਰ ਨੇ ਮੇਰਾ ਹੱਥ ਫੜ ਲਿਆ ਅਤੇ ਸੁਖਦੇਵ ਨੇ ਸਿਰਫ ਇੱਕ ਵਾਰ ਕਿਹਾ, ਹੁਣ ਉਹਨਾਂ ਨੂੰ ਸ਼ਾਂਤੀ ਮਿਲ ਜਾਵੇਗੀ। ਬਾਪੂ ਜੀ ਕੁਝ ਹੀ ਪਲਾਂ ਦੇ ਵਿੱਚ ਸ਼ਾਂਤ ਹੋ ਗਏ। ਉਹਨਾਂ ਦਾ ਸਰੀਰ ਬੇਜਾਨ ਹੋ ਗਿਆ। ਅਸੀਂ ਤਿੰਨੇ ਬਸ ਵੇਖਦੇ ਰਹੇ। ਉਹ ਬਾਪੂ ਜੀ ਜਿਨ੍ਹਾਂ ਨੇ ਸਾਨੂੰ ਪਾਲਿਆ, ਸਾਡੇ ਲਈ ਸਭ ਕੁਝ ਕੀਤਾ, ਅਸੀਂ ਅੱਜ ਉਹਨਾਂ ਨੂੰ ਇਸ ਤਰ੍ਹਾਂ ਮੌਤ ਦੇ ਦਿੱਤੀ। ਵੱਡੇ ਭਰਾ ਨੇ ਕਿਹਾ, ਜੇ ਰਿਸ਼ਤੇਦਾਰਾਂ ਨੂੰ ਬੁਲਾਇਆ ਤਾਂ ਗੱਲ ਫੈਲ ਜਾਵੇਗੀ, ਖਰਚਾ ਵੱਖਰਾ ਹੋਵੇਗਾ, ਲੋਕਾਂ ਦੀਆਂ ਗੱਲਾਂ ਵੱਖਰੀਆਂ ਸੁਣਨੀਆਂ ਪੈਣਗੀਆਂ। ਫਿਰ ਉਸਨੇ ਇੱਕ ਝੂਠੀ ਕਹਾਣੀ ਬਣਾਈ ਵੀ ਬਾਪੂ ਜੀ ਨੇ ਆਖਰੀ ਇੱਛਾ ਜ਼ਾਹਰ ਕੀਤੀ ਵੀ ਉਹਨਾਂ ਨੂੰ ਐਸੇ ਵਿਹੜੇ ਦੇ ਵਿੱਚ ਦਫਨਾਇਆ ਜਾਵੇ ਜਿੱਥੇ ਉਹਨਾਂ ਨੇ ਸਾਰੀ ਜ਼ਿੰਦਗੀ ਸਾਡਾ ਇੰਤਜ਼ਾਰ ਕੀਤਾ। ਅਸੀਂ ਇੱਕ ਦੂਜੇ ਵੱਲ ਦੇਖਿਆ, ਫਿਰ ਵਿਹੜੇ ਦੇ ਇੱਕ ਕੋਨੇ ਨੂੰ ਚੁਣਿਆ, ਕਬਰ ਖੋਦਣੀ ਸ਼ੁਰੂ ਕਰ ਦਿੱਤੀ। ਜਦੋਂ ਮਿੱਟੀ ਹਟਾਈ ਜਾ ਰਹੀ ਸੀ ਤਾਂ ਮੈਨੂੰ ਹਰ ਝੌਂਕੇ ਦੇ ਨਾਲ ਐਵੇਂ ਲੱਗਦਾ ਸੀ ਜਿਵੇਂ ਬਾਪੂ ਜੀ ਸਾਨੂੰ ਕੁਝ ਕਹਿਣਾ ਚਾਹੁੰਦੇ ਹੋਣ, ਜਿਵੇਂ ਕਿ ਉਹ ਦਰਦ ਵਿੱਚ ਹੋਣ। ਪਰ ਅਸੀਂ ਕੁਝ ਨਹੀਂ ਸੁਣਿਆ। ਅਸੀਂ ਉਹਨਾਂ ਦੇ ਚਿਹਰੇ ਤੇ ਮਿੱਟੀ ਦੀ ਚਾਦਰ ਪਾ ਦਿੱਤੀ, ਉਹਨਾਂ ਨੂੰ ਉਸ ਤੰਗ ਕਬਰ ਦੇ ਵਿੱਚ ਉਤਾਰ ਦਿੱਤਾ। ਮੈਂ ਫਿਰ ਕਿਹਾ, ਬਾਪੂ ਜੀ ਲੱਗਦਾ ਹਜੇ ਜਿਉਂਦੇ ਹਨ, ਦੇਖੋ ਉਹਨਾਂ ਦੇ ਬੁੱਲ ਹਿੱਲ ਰਹੇ ਹਨ, ਸਾਹ ਲੈ ਰਹੇ ਹਨ। ਪਰ ਮੇਰੇ ਭਰਾਵਾਂ ਨੇ ਕਿਹਾ, ਇਹ ਤੇਰਾ ਵਹਿਮ ਹੈ, ਤੇਰਾ ਡਰ ਹੈ, ਤੇਰੀ ਕਮਜ਼ੋਰੀ ਹੈ, ਛੱਡ ਇਸ ਨੂੰ, ਬਾਪੂ ਜੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਅਚਾਨਕ ਬਾਹਰੋਂ ਕਦਮਾਂ ਦੀ ਆਵਾਜ਼ ਆਈ, ਕੋਈ ਘਰ ਦੇ ਨੇੜੇ ਆ ਰਿਹਾ ਸੀ। ਅਸੀਂ ਸਭ ਘਬਰਾ ਗਏ। ਸੁਖਦੇਵ ਨੇ ਤੁਰੰਤ ਕਿਹਾ, ਉਹ ਛੇਤੀ ਕਰੋ, ਕੋਈ ਆ ਰਿਹਾ ਹੈ। ਘਬਰਾਹਟ ਦੇ ਵਿੱਚ ਅਸੀਂ ਮਿੱਟੀ ਨੂੰ ਬਹੁਤ ਤੇਜ਼ੀ ਨਾਲ ਅਤੇ ਅਧੂਰੇ ਤਰੀਕੇ ਨਾਲ ਕਬਰ ਤੇ ਪਾਉਣਾ ਸ਼ੁਰੂ ਕਰ ਦਿੱਤਾ। ਮਿੱਟੀ ਸਹੀ ਢੰਗ ਨਾਲ ਬੈਠੀ ਨਹੀਂ ਸੀ, ਕੁਝ ਹਿੱਸਾ ਹਵਾਦਾਰ ਰਹਿ ਗਿਆ, ਪਰ ਸਾਡੇ ਡਰ ਨੇ ਸਾਨੂੰ ਸਹੀ ਤਰੀਕੇ ਨਾਲ ਕੰਮ ਕਰਨ ਦਾ ਮੌਕਾ ਨਾ ਦਿੱਤਾ। ਅਸੀਂ ਬਸ ਇਸ ਨੂੰ ਜਲਦੀ ਨਾਲ ਢੱਕਿਆ, ਇਹ ਸੋਚ ਕੇ ਵੀ ਅਸੀਂ ਸਭ ਕੁਝ ਪੂਰਾ ਕਰ ਲਿਆ ਹੈ। ਘਰ ਦੇ ਦਰਵਾਜ਼ੇ ਤੇ ਤਾਲਾ ਲਗਾ ਕੇ ਬੰਦ ਕਰ ਦਿੱਤਾ। ਬਾਕੀ ਸਭ ਤਿਆਰੀਆਂ ਪਹਿਲਾਂ ਤੋਂ ਹੀ ਹੋ ਚੁੱਕੀਆਂ ਸਨ। ਪੈਸੇ ਦਾ ਇੰਤਜ਼ਾਮ ਕੀਤਾ ਜਾ ਚੁੱਕਿਆ ਸੀ, ਸਭ ਰੂਟ ਫਿਕਸ ਸਨ। ਅਸੀਂ ਤਿੰਨੇ ਤੁਰੰਤ ਵਿਦੇਸ਼ ਜਾਣ ਦੀ ਤਿਆਰੀ ਵਿੱਚ ਲੱਗੇ। ਪਿੰਡ ਵਾਲਿਆਂ ਨੂੰ ਸ਼ਾਇਦ ਸਾਡੇ ਅਚਾਨਕ ਜਾਣ ਦਾ ਕਾਰਨ ਸਮਝ ਨਹੀਂ ਆਇਆ, ਪਰ ਸਾਡੀ ਤੇਜ਼ੀ ਨਾਲ ਰਵਾਨਗੀ ਨੇ ਉਹਨਾਂ ਨੂੰ ਜ਼ਿਆਦਾ ਸਵਾਲ ਕਰਨ ਦਾ ਮੌਕਾ ਵੀ ਨਹੀਂ ਦਿੱਤਾ। ਅਸੀਂ ਥੋੜ੍ਹੇ ਸਮੇਂ ਬਾਅਦ ਹੀ ਵਿਦੇਸ਼ ਪਹੁੰਚ ਗਏ। ਵਿਦੇਸ਼ ਪਹੁੰਚ ਕੇ ਸ਼ੁਰੂ ਦੇ ਕੁਝ ਦਿਨ ਬਹੁਤ ਭਾਰੀ ਰਹੇ। ਰਾਤਾਂ ਨੂੰ ਨੀਂਦ ਨਹੀਂ ਸੀ ਆਉਂਦੀ। ਬਾਪੂ ਜੀ ਦੀ ਤੜਫ ਦੀ ਆਵਾਜ਼ ਕੰਨਾਂ ਦੇ ਵਿੱਚ ਘੁੰਮਦੀ, ਜਿਵੇਂ ਕਿ ਉਹ ਪੁਕਾਰ ਰਹੇ ਹੋਣ। ਪਰ ਜਦੋਂ ਉੱਥੋਂ ਦੀ ਚਮਕ ਦਮਕ ਵੇਖੀ, ਉੱਥੋਂ ਦੀਆਂ ਰੋਸ਼ਨੀਆਂ ਵਿੱਚ ਆਪਣੇ ਸੁਪਨੇ ਨੂੰ ਹਕੀਕਤ ਬਣਦੇ ਦੇਖਿਆ, ਤਾਂ ਉਹ ਬੋਝ ਹਲਕਾ ਹੋਣ ਲੱਗਾ, ਉਹ ਦਰਦ ਧੁੰਦਲਾ ਪੈਣ ਲੱਗਾ, ਉਹ ਕਬਰ ਦੀਆਂ ਯਾਦਾਂ ਹੁਣ ਮਿਟਣ ਲੱਗੀਆਂ। ਸ਼ਾਇਦ ਆਹੀ ਦੁਨੀਆ ਹੈ, ਇੱਥੇ ਰਿਸ਼ਤੇ ਯਾਦਾਂ ਨਾਲ ਨਹੀਂ ਚੱਲਦੇ, ਜਿਉਂਦੇ ਲੋਕ ਮਰੇ ਹੋਏ ਨੂੰ ਬਹੁਤ ਜਲਦੀ ਭੁੱਲ ਜਾਂਦੇ ਹਨ। ਸੁਖਦੇਵ ਨੇ ਵਿਦੇਸ਼ ਦੇ ਵਿੱਚ ਇੱਕ ਵੱਡੇ ਵਪਾਰੀ ਦੀਆਂ ਤਿੰਨ ਬੇਟੀਆਂ ਨਾਲ ਰਿਸ਼ਤੇ ਬਣਾ ਲਏ। ਉਹ ਤਿੰਨੋਂ ਭੈਣਾਂ ਬਹੁਤ ਸੁੰਦਰ ਅਤੇ ਅਮੀਰ ਸਨ। ਉਹਨਾਂ ਦਾ ਬਾਪੂ ਜ਼ਿਆਦਾਤਰ ਦੇਸ਼ ਤੋਂ ਬਾਹਰ ਹੋਰ ਦੇਸ਼ਾਂ ਦੀ ਸੈਰ ਤੇ ਰਹਿੰਦਾ ਸੀ। ਸੁਖਦੇਵ ਨੇ ਸਭ ਤੋਂ ਵੱਡੀ ਭੈਣ ਨਾਲ ਵਿਆਹ ਕਰ ਲਿਆ ਅਤੇ ਕੁਝ ਹੀ ਮਹੀਨਿਆਂ ਦੇ ਵਿੱਚ ਅਸੀਂ ਦੋਵੇਂ ਭਰਾਵਾਂ ਨੇ ਵੀ ਬਾਕੀ ਦੋ ਭੈਣਾਂ ਨਾਲ ਵਿਆਹ ਕਰ ਲਿਆ। ਇਹ ਵਿਆਹ ਚੁੱਪਚਾਪ ਹੋਏ, ਕਿਉਂਕਿ ਸਾਨੂੰ ਕਿਸੇ ਨੂੰ ਦੱਸਣਾ ਨਹੀਂ ਸੀ ਵੀ ਅਸੀਂ ਪਿੰਡ ਦੇ ਵਿੱਚ ਆਪਣੇ ਬਾਪੂ ਜੀ ਨਾਲ ਜੋ ਕੀਤਾ। ਉਹਨਾਂ ਦੇ ਪੈਸਿਆਂ ਨਾਲ ਅਸੀਂ ਆਪਣਾ ਪਹਿਲਾ ਵਪਾਰ ਸ਼ੁਰੂ ਕੀਤਾ। ਅਸੀਂ ਉੱਥੇ ਇੱਕ ਛੋਟੀ ਜਿਹੀ ਕੱਪੜੇ ਦੀ ਸ਼ਾਪ ਖੋਲ੍ਹੀ। ਕੁਝ ਹੀ ਸਮੇਂ ਦੇ ਵਿੱਚ ਸਾਡੇ ਵਪਾਰ ਨੇ ਰਫ਼ਤਾਰ ਪਕੜ ਲਈ। ਇੱਕ ਤੋਂ ਦੋ, ਦੋ ਤੋਂ ਤਿੰਨ ਸ਼ਾਪ ਜਿਹੜੀਆਂ ਹਨ ਸ਼ਹਿਰ ਦੇ ਪੌਰਸ਼ ਇਲਾਕੇ ਦੇ ਵਿੱਚ ਸਾਡੀਆਂ ਹੋ ਗਈਆਂ। ਦੇਖਦੇ ਹੀ ਦੇਖਦੇ ਅਸੀਂ ਬਹੁਤ ਮਿਹਨਤ ਕੀਤੀ ਅਤੇ ਵੱਡੇ ਲੋਕ ਬਣ ਗਏ, ਜਿਨ੍ਹਾਂ ਕੋਲ ਸ਼ਾਨਦਾਰ ਘਰ ਸੀ, ਗੱਡੀਆਂ ਸਨ, ਦੁਕਾਨਾਂ ਸਨ ਅਤੇ ਬੈਂਕਾਂ ਦੇ ਵਿੱਚ ਮੋਟਾ ਪੈਸਾ ਸੀ। ਅਸੀਂ ਹੈਰਾਨ ਸਨ, ਪਿੰਡ ਦੇ ਵਿੱਚ ਰਹਿ ਕੇ ਅਸੀਂ ਇੰਨੇ ਸਾਲ ਕਿਉਂ ਸੰਘਰਸ਼ ਕਰਦੇ ਰਹੇ? ਜਿਵੇਂ ਕੋਈ ਸਾਇਆ ਸੀ ਜੋ ਸਾਨੂੰ ਬੰਨੇ ਹੋਏ ਸੀ, ਜਿਵੇਂ ਕੋਈ ਰੁਕਾਵਟ। ਪਰ ਜਿਵੇਂ ਹੀ ਅਸੀਂ ਪਿੰਡ ਛੱਡਿਆ ਨਾ, ਜਿਵੇਂ ਹੀ ਬਾਪੂ ਜੀ ਦਾ ਬੋਝ ਲਾਹਿਆ, ਤਾਂ ਸਭ ਕੁਝ ਚੰਗਾ ਹੋਣ ਲੱਗਾ, ਜਿਵੇਂ ਕਿਸਮਤ ਨੇ ਸਾਨੂੰ ਗਲ ਨਾਲ ਲਗਾ ਲਿਆ ਹੋਵੇ। ਵਿਦੇਸ਼ੀ ਜ਼ਿੰਦਗੀ ਰੰਗੀਨ ਸੀ, ਔਰਤਾਂ ਸੋਹਣੀਆਂ ਸਨ, ਹਰ ਰੋਜ਼ ਨਵੇਂ ਕੱਪੜੇ, ਨਵਾਂ ਖਾਣਾ, ਜ਼ਿੰਦਗੀ ਦਾ ਢੰਗ ਆਸਾਨ ਹੁੰਦਾ ਗਿਆ। ਇੱਥੋਂ ਤੱਕ ਸਾਨੂੰ ਯਾਦ ਹੀ ਨਹੀਂ ਰਿਹਾ ਵੀ ਬਾਪੂ ਜੀ ਦੀ ਕਬਰ ਕਿੱਥੇ ਸੀ, ਆਖਰੀ ਵਾਰ ਉਹਨਾਂ ਦੀ ਯਾਦ ਕਦੋਂ ਆਈ ਸੀ। ਇੱਕ ਵਾਰ ਵਿਦੇਸ਼ ਵਿੱਚ ਪੈਰ ਜਮਾਉਣ ਤੋਂ ਬਾਅਦ ਪਿੱਛੇ ਮੁੜ ਕੇ ਦੇਖਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ, ਖਾਸ ਕਰਕੇ ਜਦੋਂ ਤੁਸੀਂ ਜਾਣਦੇ ਹੋਵੋ ਵੀ ਪਿੱਛੇ ਕੁਝ ਅਜਿਹਾ ਛੱਡ ਆਏ ਹੋ ਜਿਸ ਨਾਲ ਤੁਹਾਡਾ ਜ਼ਮੀਰ ਕੰਬ ਜਾਵੇ। ਪਰ ਸਮਾਂ ਇੱਕ ਵਰਗਾ ਨਹੀਂ ਰਹਿੰਦਾ, ਚੰਗਾ ਅਤੇ ਮਾੜਾ ਸਮਾਂ ਆਉਂਦਾ ਹੀ ਰਹਿੰਦਾ ਹੈ। ਜਿਸ ਘਰ ਦੇ ਵਿੱਚ ਅਸੀਂ ਰਹਿ ਰਹੇ ਸੀ, ਉਹ ਸਾਡਾ ਆਪਣਾ ਨਹੀਂ ਸੀ, ਸਗੋਂ ਉਹਨਾਂ ਲੜਕੀਆਂ ਦੇ ਕਿਸੇ ਦੂਰ ਦੇ ਰਿਸ਼ਤੇਦਾਰ ਦਾ ਘਰ ਸੀ। ਇੱਕ ਦਿਨ ਉਹਨਾਂ ਦਾ ਕਾਨੂੰਨੀ ਨੋਟਿਸ ਆ ਗਿਆ ਵੀ ਘਰ ਤੁਰੰਤ ਖਾਲੀ ਕਰਨਾ ਪਵੇਗਾ। ਅਸੀਂ ਮਾਯੂਸ ਹੋ ਕੇ ਇੱਕ ਛੋਟੇ ਜਿਹੇ ਫਲੈਟ ਦੇ ਵਿੱਚ ਆ ਗਏ। ਤਿੰਨੇ ਪਰਿਵਾਰ ਇੱਕ ਛੋਟੇ ਜਿਹੇ ਫਲੈਟ ਵਿੱਚ, ਜਿੱਥੇ ਸਾਹ ਲੈਣਾ ਵੀ ਔਖਾ ਸੀ। ਉਹ ਸਾਰੀਆਂ ਸਹੂਲਤਾਂ ਜੋ ਪਹਿਲਾਂ ਸਾਡੇ ਕੋਲ ਸਨ, ਹੁਣ ਇੱਕ ਇੱਕ ਕਰਕੇ ਸਾਡੇ ਤੋਂ ਖਿੱਚੀਆਂ ਜਾਣ ਲੱਗੀਆਂ। ਫਿਰ ਐਵੇਂ ਲੱਗਣ ਲੱਗਾ ਜਿਵੇਂ ਬਦਕਿਸਮਤੀ ਨੇ ਸਾਡਾ ਪਿੱਛਾ ਫੜ ਲਿਆ ਹੋਵੇ। ਕਾਰੋਬਾਰ ਦੇ ਵਿੱਚ ਅਚਾਨਕ ਗਿਰਾਵਟ ਹੋਣ ਲੱਗੀ। ਕੱਲ੍ਹ ਤੱਕ ਜੋ ਦੁਕਾਨਾਂ ਮੁਨਾਫਾ ਦਿੰਦੀਆਂ ਸਨ, ਹੁਣ ਨੁਕਸਾਨ ਦੇਣ ਲੱਗੀਆਂ। ਦੁਕਾਨਾਂ ਖਾਲੀ ਪਈਆਂ ਰਹਿੰਦੀਆਂ। ਗਾਹਕ ਆਉਂਦੇ ਤਾਂ ਸਾਡੇ ਵਿੱਚੋਂ ਕੋਈ ਵੀ ਉਹਨਾਂ ਨਾਲ ਗੱਲ ਕਰਨ ਦੇ ਮੂਡ ਵਿੱਚ ਨਹੀਂ ਹੁੰਦਾ। ਤਿੰਨੇ ਭਰਾਵਾਂ ਦਾ ਇੱਕੋ ਹੀ ਕਾਰੋਬਾਰ ਸੀ। ਹਰ ਗੱਲ ਤੇ ਬਹਿਸ ਹੁੰਦੀ। ਦਿਨ ਬ ਦਿਨ ਲੜਾਈ ਝਗੜੇ ਵੱਧਦੇ ਗਏ। ਪਹਿਲਾਂ ਆਵਾਜ਼ਾਂ ਉੱਚੀਆਂ ਹੋਈਆਂ, ਫਿਰ ਦਰਵਾਜ਼ੇ ਬੰਦ ਹੋਣ ਲੱਗੇ। ਸਾਡੀਆਂ ਪਤਨੀਆਂ ਵੀ ਆਪਸ ਵਿੱਚ ਲੜਨ ਲੱਗੀਆਂ। ਉਹਨਾਂ ਦੇ ਵਿਚਕਾਰ ਖਿਚਾਅ ਵੱਧਦਾ ਗਿਆ। ਅਸੀਂ ਤਿੰਨੇ ਭਰਾ ਵੀ ਉਹਨਾਂ ਵਾਂਗ ਇੱਕ ਦੂਜੇ ਤੋਂ ਦੂਰ ਰਹਿੰਦੇ। ਘਰ ਦਾ ਮਾਹੌਲ ਵਿਗੜ ਗਿਆ। ਘਰ ਵਾਲਿਆਂ ਦੀਆਂ ਆਪਸ ਵਿੱਚ ਗੱਲਾਂ ਬਾਤਾਂ ਬੰਦ ਹੋ ਗਈਆਂ। ਸਾਡੀ ਗੱਲਬਾਤ ਵਿੱਚ ਕੜਵਾਹਟ ਆ ਗਈ। ਕਾਰੋਬਾਰ ਜੋ ਪਹਿਲਾਂ ਸਾਨੂੰ ਜੋੜ ਕੇ ਰੱਖਦਾ ਸੀ, ਹੁਣ ਸਾਨੂੰ ਇੱਕ ਦੂਜੇ ਤੋਂ ਦੂਰ ਕਰ ਗਿਆ। ਇਦਾਂ ਲੱਗਣ ਲੱਗਿਆ ਜਿਵੇਂ ਸਾਡੇ ਚਾਰੇ ਪਾਸੇ ਦੀਆਂ ਕੰਧਾਂ ਸਿਮਟਦੀਆਂ ਜਾ ਰਹੀਆਂ ਹੋਣ। ਫਲੈਟ ਦੀ ਛੱਤ ਹੇਠਾਂ ਆਉਂਦੀ ਲੱਗਦੀ। ਕੰਧਾਂ ਗੱਲਾਂ ਸੁਣਨ ਲੱਗੀਆਂ ਸਨ। ਘਰ ਵਾਲੀਆਂ ਦੀਆਂ ਜ਼ੁਬਾਨਾਂ ਵਿੱਚ ਨੋਕ ਝੋਕ ਆਉਣ ਲੱਗਾ ਸੀ। ਭਰਾਵਾਂ ਦੀਆਂ ਅੱਖਾਂ ਵਿੱਚ ਅਣਜਾਣਪੁਣਾ ਆਉਣ ਲੱਗਾ ਸੀ। ਦਿਲ ਦੇ ਅੰਦਰ ਇਦਾਂ ਬੋਝ ਬਣ ਗਿਆ ਜਿਸ ਨੂੰ ਕਿਸੇ ਨੂੰ ਦਿਖਾਇਆ ਨਹੀਂ ਜਾ ਸਕਦਾ ਸੀ। ਕਦੇ ਰਾਤ ਨੂੰ ਨੀਂਦ ਖੁੱਲਦੀ ਤਾਂ ਬਾਪੂ ਜੀ ਦੀ ਉਹ ਆਖਰੀ ਝਲਕ ਯਾਦ ਆਉਂਦੀ ਜਦੋਂ ਉਹਨਾਂ ਨੇ ਸਾਹ ਛੱਡਿਆ ਸੀ। ਮੈਂ ਕਿਹਾ ਸੀ ਵੀ ਉਹ ਜਿਉਂਦੇ ਹਨ, ਪਰ ਮੇਰੇ ਭਰਾਵਾਂ ਨੇ ਕਿਹਾ ਸੀ ਵੀ ਸਾਹ ਸਿਰਫ ਕੁਝ ਪਲਾਂ ਦੇ ਮਹਿਮਾਨ ਹਨ, ਉਹਨਾਂ ਨੇ ਮਰਨਾ ਹੀ ਹੈ, ਇਸ ਲਈ ਤਕਲੀਫ ਘੱਟ ਦੇ ਦਿਓ। ਹੁਣ ਜਦੋਂ ਵੀ ਕਿਸੇ ਬਿਮਾਰ ਨੂੰ ਮਰਦੇ ਹੋਏ ਦਿਖਦੇ ਤਾਂ ਲੱਗਦਾ ਸ਼ਾਇਦ ਬਾਪੂ ਜੀ ਵੀ ਐਸੇ ਤਕਲੀਫ ਵਿੱਚ ਹਨ, ਪਰ ਅਸੀਂ ਜਿਉਂਦੇ ਹੀ ਦਫਨਾ ਦਿੱਤਾ। ਕਦੇ ਦਿਲ ਕਰਦਾ ਹੈ ਚੀਖ ਚੀਖ ਕੇ ਦੱਸ ਦੇਵਾਂ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਪਰ ਫਿਰ ਦਿਲ ਵਿੱਚ ਇੱਕ ਡਰ ਜਿਹਾ ਸਮਾ ਜਾਂਦਾ ਹੈ, ਜੇ ਭੇਤ ਖੁੱਲ ਗਿਆ ਤਾਂ ਸਭ ਕੁਝ ਤਬਾਹ ਹੋ ਜਾਵੇਗਾ। ਫਿਰ ਇੱਕ ਦਿਨ ਸੁਖਦੇਵ, ਜੋ ਕਦੇ ਸਭ ਤੋਂ ਮਜ਼ਬੂਤ ਸੀ, ਬੇਹਾਲ ਹੋ ਗਿਆ। ਉਸਨੇ ਮੈਨੂੰ ਕਿਹਾ, ਲੱਗਦਾ ਹੈ ਬਾਪੂ ਜੀ ਦੀ ਬਦਦੁਆ ਲੱਗੀ। ਉਹਨਾਂ ਨੇ ਜੋ ਆਖਰੀ ਨਜ਼ਰ ਸਾਡੇ ਤੇ ਪਾਈ ਸੀ, ਉਹੀ ਸਾਨੂੰ ਸਾੜ ਰਹੀ ਹੈ। ਉਸ ਕੋਲ ਸ਼ਬਦ ਨਹੀਂ ਸਨ, ਪਰ ਉਸ ਦੀਆਂ ਅੱਖਾਂ ਵਿੱਚ ਜੋ ਦਰਦ ਸੀ, ਹੁਣ ਉਹ ਮੇਰੇ ਸੁਪਨਿਆਂ ਵਿੱਚ ਆਉਂਦਾ, ਜਿਵੇਂ ਬਾਪੂ ਜੀ ਪੁੱਛਦੇ ਹੋਣ, ਤੁਹਾਨੂੰ ਮੇਰੇ ਸਾਹ ਜਿਉਣ ਦਾ ਬੋਝ ਲੱਗ ਰਿਹਾ ਸੀ? ਕੀ ਮੈਂ ਤੁਹਾਨੂੰ ਇਸ ਲਈ ਪਾਲਿਆ ਸੀ ਵੀ ਤੁਸੀਂ ਮੈਨੂੰ ਜਿਉਂਦੇ ਹੀ ਦਫਨਾ ਦਿਓ? ਇੱਕ ਦਿਨ ਅਸੀਂ ਤਿੰਨੇ ਭਰਾਵਾਂ ਨੇ ਮਿਲ ਕੇ ਇਹ ਫੈਸਲਾ ਲਿਆ, ਸ਼ਾਇਦ ਹੁਣ ਇੱਕ ਦੂਜੇ ਤੋਂ ਵੱਖ ਹੋ ਜਾਣਾ ਹੀ ਚੰਗਾ ਹੋਵੇਗਾ, ਕਿਉਂਕਿ ਇਕੱਠੇ ਰਹਿੰਦਿਆਂ ਅਸੀਂ ਇੱਕ ਦੂਜੇ ਲਈ ਜ਼ਹਿਰ ਬਣ ਚੁੱਕੇ ਸੀ। ਵਪਾਰ ਤਾਂ ਵੈਸੇ ਹੀ ਖਤਮ ਹੋ ਚੁੱਕਿਆ ਸੀ, ਹੁਣ ਤਾਂ ਜੋ ਕੁਝ ਬਚਿਆ ਸੀ ਉਹ ਵੀ ਖਿੰਡਣ ਜਾ ਰਿਹਾ ਸੀ। ਕੋਈ ਵੀ ਕਿਸੇ ਦੀ ਗੱਲ ਨਹੀਂ ਸੁਣਦਾ। ਘਰ ਵਾਲੀਆਂ ਆਪਣੇ ਬੱਚਿਆਂ ਨੂੰ ਲੈ ਕੇ ਅੱਡ ਰਹਿਣ ਲੱਗੀਆਂ। ਆਪਸ ਦੇ ਵਿੱਚ ਗੱਲਬਾਤ ਜਮਾਂ ਹੀ ਬੰਦ ਹੋ ਗਈ। ਵੱਖ-ਵੱਖ ਰਹਿਣ ਤੋਂ ਬਾਅਦ ਇਹ ਅਹਿਸਾਸ ਹੋਇਆ ਵੀ ਇਕੱਲਾਪਨ ਸਿਰਫ ਕਮਰਿਆਂ ਵਿੱਚ ਨਹੀਂ ਸੀ, ਸਗੋਂ ਦਿਲ ਵਿੱਚ ਉਤਰ ਚੁੱਕਿਆ ਸੀ। ਕਾਰੋਬਾਰ ਪਹਿਲਾਂ ਹੀ ਪੂਰੀ ਤਰ੍ਹਾਂ ਖਤਮ ਸੀ, ਹੁਣ ਇੱਕ ਬਿਮਾਰੀ ਨੇ ਕਮਰ ਤੋੜ ਦਿੱਤੀ। ਉਸੇ ਦਿਨ ਸੁਖਦੇਵ ਨੇ ਸਭ ਨੂੰ ਬੁਲਾਇਆ, ਕਿਹਾ, ਹੁਣ ਸਮਾਂ ਆ ਗਿਆ ਹੈ, ਅਸੀਂ ਉਹ ਫੈਸਲਾ ਲੈ ਲਈਏ ਜੋ ਬਹੁਤ ਪਹਿਲਾਂ ਲੈਣਾ ਚਾਹੀਦਾ ਸੀ। ਪਿੰਡ ਦੀ ਜ਼ਮੀਨ ਅਤੇ ਪੁਰਾਣਾ ਘਰ ਵੇਚ ਦਿੰਦੇ ਹਾਂ। ਜੋ ਥੋੜੇ ਬਹੁਤ ਪੈਸੇ ਆਣਗੇ, ਉਹਨਾਂ ਨੂੰ ਅਸੀਂ ਆਪਸ ਦੇ ਵਿੱਚ ਬਰਾਬਰ ਵੰਡ ਲਵਾਂਗੇ। ਫਿਰ ਆਪਣੀਆਂ ਆਪਣੀਆਂ ਰਾਹਾਂ ਆਪਾਂ ਆਪ ਤੈਅ ਕਰਾਂਗੇ। ਹੁਣ ਕਿੰਨਾ ਕੁ ਸਮਾਂ ਉਸ ਜ਼ਮੀਨ ਨੂੰ ਐਵੇਂ ਪਿਆ ਰਹਿਣ ਦਾਂਗੇ? ਕੀ ਠੇਕਾ ਆਂਦਾ ਹੈ ਉਸਦਾ? ਕੁਝ ਵੀ ਤਾਂ ਨਹੀਂ। ਇਸ ਕਰਕੇ ਆਪਾਂ ਨੂੰ ਵੇਚ ਵੱਟ ਕੇ ਪਰਾਂ ਕਰਨੀ ਚਾਹੀਦੀ ਹੈ। ਐਸੇ ਬਹਾਨੇ ਆਪਾਂ ਪਿੰਡ ਵੀ ਘੁੰਮ ਆਵਾਂਗੇ, ਨਾਲੇ ਆਪਣੀ ਰਿਸ਼ਤੇਦਾਰੀ ਦੇ ਵਿੱਚ ਕੁਝ ਵਿਆਹ ਹਨ, ਆਪਣੇ ਬੱਚਿਆਂ ਨੂੰ ਦਿਖਾ ਲੈਂਦੇ ਹਾਂ। ਐਸੇ ਬਹਾਨੇ ਚਲੋ ਥੋੜਾ ਘੁੰਮ ਲਵਾਂਗੇ, ਮਨ ਨੂੰ ਥੋੜੀ ਸ਼ਾਂਤੀ ਮਿਲੇਗੀ। ਹੋ ਸਕਦਾ ਹੈ ਆਪਣੇ ਵਿਚਕਾਰ ਜੋ ਥੋੜ੍ਹੇ ਬਹੁਤ ਮਨਮੁਟਾਵ ਹਨ, ਦੂਰ ਹੋ ਜਾਣ। ਅਸੀਂ ਜਹਾਜ਼ ਦੀਆਂ ਟਿਕਟਾਂ ਬੁੱਕ ਕਰਾਈਆਂ। ਦਿੱਲੀ ਪਹੁੰਚ ਕੇ ਅਤੇ ਬਾਅਦ ਦੇ ਵਿੱਚ ਉਥੋਂ ਇੱਕ ਫੋਰਚੂਨਰ ਗੱਡੀ ਬੁੱਕ ਕਰਵਾਈ। ਤਿੰਨੇ ਭਰਾ ਆਪਣੀਆਂ ਘਰਵਾਲੀਆਂ ਅਤੇ ਬੱਚਿਆਂ ਨੂੰ ਲੈ ਕੇ ਪਿੰਡ ਵੱਲ ਰਵਾਨਾ ਹੋਏ। ਰਾਹ ਦੇ ਵਿੱਚ ਸਭ ਪੁਰਾਣੀਆਂ ਗੱਲਾਂ ਕਰਦੇ ਰਹੇ, ਬਚਪਨ ਦੇ ਖੇਡ, ਬਚਪਨ ਦੀਆਂ ਲੜਾਈਆਂ, ਉਹ ਥਾਂ ਜਿਸ ਤੇ ਚੜ੍ਹ ਕੇ ਬਾਪੂ ਜੀ ਬੁਲਾਉਂਦੇ ਸਨ ਤਾਂ ਹੇਠਾਂ ਨਹੀਂ ਸੀ ਉਤਰਦੇ। ਜਦੋਂ ਗੱਡੀ ਪਿੰਡ ਦੇ ਨੇੜੇ ਪਹੁੰਚੀ ਤਾਂ ਸਭ ਦੀਆਂ ਨਜ਼ਰਾਂ ਖਿੜਕੀ ਤੋਂ ਬਾਹਰ ਸਨ, ਪਰ ਜਿਵੇਂ ਹੀ ਆਪਣੀ ਗਲੀ ਵਿੱਚ ਮੁੜੇ, ਸਭ ਦੇ ਚਿਹਰਿਆਂ ਤੇ ਉਲਝਣ ਆ ਗਈ। ਉੱਥੇ ਤਾਂ ਇਦਾਂ ਦਾ ਕੁਝ ਵੀ ਨਹੀਂ ਸੀ ਜੋ ਸਾਡੀਆਂ ਯਾਦਾਂ ਵਿੱਚ ਸੀ। ਉੱਥੇ ਹੁਣ ਇੱਕ ਉੱਚੀ ਤਿੰਨ ਮੰਜ਼ਲਾ ਕੋਠੀ ਖੜ੍ਹੀ ਸੀ। ਦਿਲ ਦੀ ਧੜਕਣ ਤੇਜ਼ ਹੋ ਗਈ। ਉਹ ਸਭ ਹੈਰਾਨੀ ਨਾਲ ਜੀਪ ਵਿੱਚੋਂ ਉਤਰੇ। ਘਰ ਦਾ ਦਰਵਾਜ਼ਾ ਖੁੱਲ੍ਹਾ ਸੀ। ਜਿਵੇਂ ਹੀ ਉਹਨਾਂ ਨੇ ਪਹਿਲਾ ਕਦਮ ਅੰਦਰ ਰੱਖਿਆ, ਸਾਹਮਣੇ ਦਾ ਨਜ਼ਾਰਾ ਦੇਖ ਕੇ ਦਿਲ ਦੀ ਧੜਕਣ ਇੱਕ ਪਲ ਲਈ ਰੁਕ ਗਈ। ਉੱਥੇ ਇੱਕ ਕਬਰ ਬਣੀ ਸੀ। ਉਹ ਸੀ ਸੰਗਮਰਮਰ ਦੀ ਕਬਰ। ਉਸ 'ਤੇ ਜੋ ਸ਼ਬਦ ਲਿਖੇ ਸਨ, ਉਹਨਾਂ ਨੂੰ ਪੜ੍ਹ ਕੇ ਉਹਨਾਂ ਦੇ ਕਦਮ ਲੜਖੜਾ ਗਏ, ਸਾਹ ਰੁਕ ਗਏ। ਲਿਖਿਆ ਸੀ, ਇੱਥੇ ਮੈਂ ਨਹੀਂ, ਮੇਰੇ ਤਿੰਨੇ ਪੁੱਤਰ ਦਫਨ ਹਨ। ਅਸੀਂ ਕੰਧਾਂ ਨੂੰ ਦੇਖ ਰਹੇ ਸੀ, ਜ਼ਮੀਨ ਨੂੰ ਘੂਰ ਰਹੇ ਸੀ, ਇੱਕ ਦੂਜੇ ਤੋਂ ਪੁੱਛ ਰਹੇ ਸੀ ਕਿ ਇਹ ਸੁਪਨਾ ਹੈ? ਉਸੇ ਵੇਲੇ ਸੁਖਦੇਵ ਦੇ ਮੋਢੇ ਤੇ ਕਿਸੇ ਨੇ ਹੱਥ ਰੱਖਿਆ। ਜਿਵੇਂ ਉਸਨੇ ਪਲਟ ਕੇ ਦੇਖਿਆ, ਉਸ ਦੇ ਚਿਹਰੇ ਦਾ ਰੰਗ ਉੱਡ ਗਿਆ, ਬਚਿਆ ਕੁਚਿਆ ਹੋਸ਼ ਵੀ ਜਾਂਦਾ ਰਿਹਾ। ਅਸੀਂ ਸਭ ਹੈਰਾਨੀ ਨਾਲ ਉਸ ਨੂੰ ਦੇਖ ਰਹੇ ਸੀ। ਉਹ ਕੋਈ ਹੋਰ ਨਹੀਂ, ਸਗੋਂ ਸਾਡਾ ਚਾਚਾ ਬਲਵਿੰਦਰ ਸੀ, ਬਾਪੂ ਜੀ ਦਾ ਛੋਟਾ ਭਰਾ, ਜਿਸ ਨੂੰ ਅਸੀਂ ਬਚਪਨ ਦੇ ਵਿੱਚ ਗਵਾਚਾ ਸਮਝਦੇ ਸੀ। ਅਸੀਂ ਕਦੇ ਉਸ ਬਾਰੇ ਜ਼ਿਆਦਾ ਨਹੀਂ ਸੋਚਿਆ, ਕਿਉਂਕਿ ਬਾਪੂ ਜੀ ਵੀ ਉਸ ਬਾਰੇ ਗੱਲ ਕਰਨ ਤੋਂ ਬਚਦੇ ਸਨ। ਪਰ ਅੱਜ ਉਹ ਅਧੂਰੀ ਕਹਾਣੀ ਸੱਚ ਬਣ ਕੇ ਸਾਡੇ ਸਾਹਮਣੇ ਖੜ੍ਹੀ ਸੀ। ਬਲਵਿੰਦਰ ਚਾਚੇ ਨੇ ਆਤਮ ਵਿਸ਼ਵਾਸ ਨਾਲ ਸੁਖਦੇਵ ਵੱਲ ਦੇਖਿਆ ਅਤੇ ਕਿਹਾ, ਹਾਂ, ਇਹ ਉਹ ਜ਼ਮੀਨ ਹੈ ਜਿੱਥੇ ਤੁਹਾਡੇ ਬਾਪੂ ਜੀ ਦਾ ਜਨਮ ਹੋਇਆ ਅਤੇ ਜਿਸ ਨੂੰ ਤੁਸੀਂ ਲੋਕਾਂ ਨੇ ਉਹਨਾਂ ਸਮੇਤ ਜ਼ਮੀਨ ਵਿੱਚ ਦਫਨਾ ਦਿੱਤਾ। ਤੁਸੀਂ ਲੋਕਾਂ ਨੇ ਸਿਰਫ ਜ਼ਮੀਨ ਤੇ ਕਬਜ਼ਾ ਨਹੀਂ ਕੀਤਾ, ਸਗੋਂ ਇੱਕ ਪਿਤਾ ਦੇ ਸਾਹਾਂ ਨੂੰ ਵੀ ਕੁਚਲ ਕੇ ਰੱਖ ਦਿੱਤਾ। ਪਰ ਪ੍ਰਕਿਰਤੀ ਨੇ ਤੁਹਾਡੀ ਬੇਰੁਖੀ ਦਾ ਜਵਾਬ ਮੇਰੇ ਹੱਥਾਂ ਨਾਲ ਦੇਣਾ ਤੈਅ ਕੀਤਾ ਸੀ। ਸੁਖਦੇਵ ਨੇ ਜਦੋਂ ਉਸ ਦਾ ਮਜ਼ਾਕ ਉਡਾਉਂਦੇ ਕਿਹਾ, ਤੂੰ ਹੈ ਜਿਸ ਨੇ ਸਾਡੀ ਜ਼ਮੀਨ ਤੇ ਕਬਜ਼ਾ ਕੀਤਾ ਹੈ, ਸਾਡੇ ਬਾਪੂ ਜੀ ਦੀ ਕਬਰ ਤੇ ਝੂਠੀ ਗੱਲ ਲਿਖਾਈ ਹੈ। ਬਲਵਿੰਦਰ ਚਾਚੇ ਨੇ ਗੰਭੀਰਤਾ ਨਾਲ ਜਵਾਬ ਦਿੱਤਾ, ਇਹ ਕੋਈ ਝੂਠੀ ਗੱਲ ਨਹੀਂ ਹੈ, ਇਹ ਉਹ ਸੱਚਾਈ ਹੈ ਜੋ ਤੁਸੀਂ ਲੋਕਾਂ ਤੋਂ ਲੁਕੋਈ ਸੀ, ਜਿਸ ਨੂੰ ਮੈਂ ਪੱਥਰ ਤੇ ਲਿਖਵਾ ਦਿੱਤਾ ਤਾਂ ਜੋ ਦੁਨੀਆ ਦੇਖੇ ਜਦੋਂ ਖੂਨ ਦੇ ਰਿਸ਼ਤੇ ਬੇਰਹਿਮ ਹੋ ਜਾਣ, ਮਿੱਟੀ ਕਿਵੇਂ ਚੀਕਾਂ ਮਾਰਨ ਲੱਗ ਜਾਂਦੀ ਹੈ। ਉਸੇ ਪਲ ਪਿੱਛੇ ਤੋਂ ਕਦਮਾਂ ਦੀ ਆਹਟ ਆਈ। ਜਦੋਂ ਅਸੀਂ ਪਲਟ ਕੇ ਦੇਖਿਆ, ਸਾਡੀਆਂ ਅੱਖਾਂ ਹੈਰਾਨੀ ਨਾਲ ਅੱਡੀਆਂ ਟੱਡੀਆਂ ਰਹਿ ਗਈਆਂ। ਸਾਹਮਣੇ ਬਾਪੂ ਜੀ ਖੜ੍ਹੇ ਸਨ, ਉਹੀ ਬਾਪੂ ਜੀ ਜਿਨ੍ਹਾਂ ਨੂੰ ਅਸੀਂ ਬਿਮਾਰੀ ਦੇ ਨਾਮ ਤੇ ਜਿਉਂਦੇ ਹੀ ਦਫਨ ਕਰ ਦਿੱਤਾ। ਉਹ ਬਾਪੂ ਜੀ ਜੋ ਸਾਡੇ ਹੱਥਾਂ ਦੇ ਵਿੱਚ ਤੜਫਦੇ ਰਹੇ, ਅਸੀਂ ਉਹਨਾਂ ਨੂੰ ਹਸਪਤਾਲ ਲਿਜਾਣ ਦੀ ਬਜਾਏ ਕਬਰ ਦੇ ਵਿੱਚ ਦਫਨਾ ਦਿੱਤਾ। ਹੁਣ ਉਹੀ ਬਾਪੂ ਜੀ ਸਾਡੇ ਸਾਹਮਣੇ ਖੜ੍ਹੇ ਸਨ, ਸਿਹਤਮੰਦ ਅਤੇ ਸ਼ਾਂਤ। ਉਹਨਾਂ ਦੇ ਚਿਹਰੇ ਤੇ ਨਾ ਕੋਈ ਨਫ਼ਰਤ ਸੀ, ਨਾ ਹੀ ਗੁੱਸਾ, ਬਸ ਇੱਕ ਅਜੀਬ ਜਿਹੀ ਉਦਾਸੀ ਜੋ ਸਾਡੇ ਸੀਨੇ ਦੇ ਵਿੱਚ ਕੰਡਿਆਂ ਵਾਂਗ ਚੁੱਭ ਰਹੀ ਸੀ। ਬਾਪੂ ਜੀ ਨੇ ਨਰਮੀ ਨਾਲ ਕਿਹਾ, ਤੁਸੀਂ ਲੋਕ ਮੈਨੂੰ ਮਰਿਆ ਸਮਝਦੇ ਸੀ, ਵਿਦੇਸ਼ ਚਲੇ ਗਏ, ਪਰ ਅਗਲੀ ਸਵੇਰ ਬਲਵਿੰਦਰ ਮੈਨੂੰ ਮਿਲਣ ਆਇਆ। ਉਸ ਨੂੰ ਮੈਂ ਘਰ ਦੇ ਵਿੱਚ ਕਿਤੇ ਨਾ ਮਿਲਿਆ ਤਾਂ ਉਸਨੇ ਤਾਜ਼ੀ ਪੱਟੀ ਹੋਈ ਮਿੱਟੀ ਵੇਖੀ ਤੇ ਉਸ ਨੂੰ ਸ਼ੱਕ ਹੋਇਆ।
ਉਸਨੇ ਕਬਰ ਪੱਟੀ ਤਾਂ ਉਸ ਨੂੰ ਮੇਰੀ ਹਾਲਾਤ ਦਿਖੀ। ਮੈਨੂੰ ਕਬਰ ਵਿੱਚੋਂ ਕੱਢਿਆ, ਤੁਰੰਤ ਹਸਪਤਾਲ ਲੈ ਕੇ ਗਿਆ ਅਤੇ ਮਹੀਨਿਆਂ ਦਾ ਇਲਾਜ ਕਰਵਾਇਆ। ਮੌਤ ਦੇ ਖੂਹ ਵਿੱਚੋਂ ਮੈਨੂੰ ਫਿਰ ਤੋਂ ਜ਼ਿੰਦਗੀ ਦਿੱਤੀ। ਬਾਪੂ ਜੀ ਦੀ ਆਵਾਜ਼ ਵਿੱਚ ਦਰਦ ਅਤੇ ਸੱਚਾਈ ਸੀ ਜੋ ਸਾਡੇ ਦਿਲਾਂ ਵਿੱਚ ਉਤਰ ਰਹੀ ਸੀ। ਫਿਰ ਮੈਂ ਫੈਸਲਾ ਕੀਤਾ, ਜਿਸ ਪਿਤਾ ਨੇ ਪੁੱਤਰ ਨੂੰ ਜਿਉਂਦੇ ਹੀ ਦਫਨ ਕਰ ਦਿੱਤਾ, ਉਸ ਤੋਂ ਬਿਹਤਰ ਉਹ ਭਰਾ ਹੈ ਜਿਸ ਨੇ ਆਪਣੇ ਪਿਤਾ ਨੂੰ ਮੌਤ ਦੇ ਮੂੰਹੋਂ ਕੱਢਿਆ। ਮੈਂ ਆਪਣੀ ਸਾਰੀ ਸੰਪਤੀ, ਸਾਰੀ ਜ਼ਮੀਨ ਆਪਣੇ ਛੋਟੇ ਭਰਾ ਬਲਵਿੰਦਰ ਦੇ ਨਾਮ ਕਰਾ ਦਿੱਤੀ। ਅੱਜ ਮੈਂ ਉਸ ਦੇ ਨਾਲ ਹਾਂ, ਮੈਂ ਉਸ ਦੇ ਬੱਚਿਆਂ ਨਾਲ ਰਹਿਣਾ ਹਾਂ। ਤੁਸੀਂ ਲੋਕ ਇੱਥੇ ਕੀ ਲੈਣ ਆਏ ਹੋ? ਜਾਓ, ਚਲੇ ਜਾਓ ਇੱਥੋਂ। ਸੁਖਦੇਵ ਨੂੰ ਹੁਣ ਗੁੱਸਾ ਆ ਗਿਆ। ਉਸਨੇ ਕਿਹਾ, ਤੁਸੀਂ ਕੌਣ ਹੁੰਨੇ ਹੋ ਸਾਡੀ ਸੰਪਤੀ ਕਿਸੇ ਹੋਰ ਨੂੰ ਦੇਣ ਵਾਲੇ? ਇਹ ਸਾਡਾ ਹੱਕ ਹੈ, ਸਾਡਾ ਹਿੱਸਾ ਹੈ, ਇਹ ਤੁਹਾਡਾ ਘਰ ਹੈ। ਇਸ ਤੇ ਬਲਵਿੰਦਰ ਚਾਚੇ ਨੇ ਇੱਕ ਜ਼ੋਰਦਾਰ ਥੱਪੜ ਮਾਰਿਆ ਅਤੇ ਕਿਹਾ, ਘਰ ਉਹ ਹੁੰਦਾ ਹੈ ਜਿੱਥੇ ਪੁੱਤਰ ਅਤੇ ਪਿਤਾ ਨੂੰ ਦਫਨ ਕਰਨ ਦੀ ਬਜਾਏ ਬਚਾਉਂਦੇ ਹਨ। ਜਿਹੜੇ ਘਰ ਦੇ ਵਿੱਚ ਔਲਾਦ ਬੇਰਹਿਮ ਹੋ ਜਾਵੇ, ਉੱਥੇ ਕੰਧਾਂ ਵੀ ਰੋਂਦੀਆਂ ਹਨ, ਉਹ ਘਰ ਨਹੀਂ ਹੁੰਦੇ। ਬਾਪੂ ਜੀ ਨੇ ਸਾਨੂੰ ਝਿੜਕਦੇ ਹੋਏ ਕਿਹਾ, ਜੇ ਮੈਂ ਚਾਹਾਂ ਤਾਂ ਹੁਣੇ ਪੁਲਿਸ ਬੁਲਾ ਸਕਦਾ ਹਾਂ, ਕਿਉਂਕਿ ਤੁਸੀਂ ਲੋਕਾਂ ਨੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ। ਮੈਂ ਤੁਹਾਨੂੰ ਜਿਉਂਦੇ ਹੀ ਛੱਡ ਦਿੱਤਾ ਕਿਉਂਕਿ ਮੈਂ ਤੁਹਾਡਾ ਪਿਤਾ ਹਾਂ, ਪਰ ਮੇਰੇ ਦਿਲ ਦੇ ਵਿੱਚ ਹੁਣ ਤੁਹਾਡੇ ਲਈ ਕੁਝ ਨਹੀਂ ਬਚਿਆ। ਤੁਸੀਂ ਆਪਣੇ ਪਿਤਾ ਨੂੰ ਦਫਨਾਇਆ, ਅੱਜ ਉਹ ਪਿਤਾ ਤੁਹਾਨੂੰ ਆਪਣੀ ਜ਼ਿੰਦਗੀ ਵਿੱਚੋਂ ਕੱਢ ਰਿਹਾ ਹੈ। ਜਾਓ ਇੱਥੋਂ, ਨਹੀਂ ਤਾਂ ਕਾਨੂੰਨ ਤੁਹਾਨੂੰ ਯਾਦ ਦਿਵਾਵੇਗਾ ਵੀ ਕਿਵੇਂ ਤੁਸੀਂ ਲੋਕਾਂ ਨੇ ਮੇਰੇ ਤੇ ਅਤਿਆਚਾਰ ਕੀਤਾ। ਬਲਵਿੰਦਰ ਚਾਚੇ ਨੇ ਸਾਡੇ ਵੱਲ ਤਿਰਸਕਾਰ ਨਾਲ ਦੇਖਿਆ ਅਤੇ ਕਿਹਾ, ਬੁਲਾਓ ਪੁਲਿਸ ਨੂੰ। ਤੁਹਾਨੂੰ ਲੱਗਦਾ ਹੈ ਤੁਸੀਂ ਬਚ ਜਾਓਗੇ? ਇਹ ਜ਼ਮੀਨ ਹੁਣ ਮੇਰੀ ਹੈ। ਮੇਰਾ ਪੁੱਤਰ ਇਸ ਇਲਾਕੇ ਦਾ ASI ਹੈ। ਤੁਹਾਡੇ ਕੰਮ ਮੇਰੇ ਕੋਲ ਰਿਕਾਰਡ ਹਨ। ਮੈਂ ਤੁਹਾਨੂੰ ਜੇਲ੍ਹ ਦੀ ਹਵਾ ਖਵਾ ਦਿਆਂਗਾ। ਇਹ ਸੁਣ ਕੇ ਸਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਅੱਖਾਂ ਦੇ ਵਿੱਚੋਂ ਸ਼ਰਮ ਦੇ ਹੰਝੂ ਵਹਿਣ ਲੱਗੇ। ਜ਼ਬਾਨਾਂ ਗੂੰਗੀਆਂ ਹੋ ਗਈਆਂ। ਬਾਪੂ ਜੀ ਦੇ ਚਰਨਾਂ ਵਿੱਚ ਡਿੱਗਣ ਦੀ ਹਿੰਮਤ ਨਾ ਹੋਈ। ਅਸੀਂ ਇੱਕ ਦੂਜੇ ਵੱਲ ਦੇਖਿਆ, ਚੁੱਪਚਾਪ ਰੋ ਪਏ। ਅਸੀਂ ਮੂੰਹ ਲਟਕਾਏ ਆਪਣੀਆਂ ਘਰਵਾਲੀਆਂ ਅਤੇ ਬੱਚਿਆਂ ਨਾਲ ਗੱਡੀ ਵਿੱਚ ਬਹਿ ਕੇ ਵਾਪਸ ਆ ਗਏ। ਅਸੀਂ ਵਿਦੇਸ਼ੋਂ ਵਾਪਸ ਤਾਂ ਆ ਗਏ, ਪਰ ਹੁਣ ਵਿਦੇਸ਼ ਸਾਨੂੰ ਅਜਨਬੀ ਲੱਗਣ ਲੱਗਾ। ਕਾਰੋਬਾਰ ਪਹਿਲਾਂ ਹੀ ਬਰਬਾਦ ਹੋ ਚੁੱਕਿਆ ਸੀ। ਹੁਣ ਤਾਂ ਆਪੋ ਆਪਣੀਆਂ ਨੌਕਰੀਆਂ ਕਰਦੇ ਸੀ। ਹੁਣ ਤਾਂ ਮਿਹਨਤ ਮਜ਼ਦੂਰੀ ਕਰਕੇ, ਨੌਕਰੀਆਂ ਕਰਕੇ ਪੇਟ ਪਾਲਣ ਲੱਗੇ। ਘਰਵਾਲੀਆਂ ਦਿਨ ਭਰ ਤਾਨੇ ਮਾਰਦੀਆਂ, ਆਪ ਵੀ ਕੰਮ ਤੇ ਜਾਂਦੀਆਂ, ਪਿੱਛੋਂ ਬੱਚੇ ਫਰਮਾਇਸ਼ਾਂ ਕਰਦੇ, ਪਰ ਅਸੀਂ ਚੁੱਪ ਰਹਿੰਦੇ ਕਿਉਂਕਿ ਸਾਨੂੰ ਪਤਾ ਸੀ ਵੀ ਸਾਡੀ ਜ਼ਿੰਦਗੀ ਦੀ ਬਰਬਾਦੀ ਕਿਸੇ ਹੋਰ ਵਜ੍ਹਾ ਨਾਲ ਨਹੀਂ, ਸਾਡੀ ਆਪਣੀ ਨਾਫਰਮਾਨੀ ਦੀ ਸਜ਼ਾ ਹੈ। ਜਿਸ ਦਿਨ ਅਸੀਂ ਬਾਪੂ ਜੀ ਨੂੰ ਕਬਰ ਦੇ ਵਿੱਚ ਦੱਬਿਆ, ਉਸੇ ਦਿਨ ਸਾਡੀ ਕਿਸਮਤ ਵੀ ਦਫਨ ਹੋ ਗਈ। ਜਦੋਂ ਤੱਕ ਬਾਪੂ ਜੀ ਦਾ ਦਿਲ ਨਹੀਂ ਪਿਘਲੇਗਾ, ਉਦੋਂ ਤੱਕ ਉਹਨਾਂ ਦੀਆਂ ਅੱਖਾਂ ਵਿੱਚ ਸਾਡੇ ਲਈ ਦੁਆ ਨਹੀਂ ਹੋਵੇਗੀ। ਜਦੋਂ ਤੱਕ ਬਾਪੂ ਜੀ ਦੇ ਹੱਥ ਸਾਡੇ ਸਿਰ ਤੇ ਨਹੀਂ ਹੁੰਦੇ, ਉਦੋਂ ਤੱਕ ਅਸੀਂ ਚਾਹੇ ਜੋ ਵੀ ਕਮਾ ਲਈਏ, ਇੱਜ਼ਤ ਨਹੀਂ ਕਮਾ ਸਕਦੇ। ਦਿਨ ਲੰਘਦੇ ਗਏ, ਪਰ ਦਿਲ ਦਾ ਬੋਝ ਘੱਟ ਨਾ ਹੋਇਆ। ਕਈ ਵਾਰ ਦਿਲ ਕੀਤਾ ਵੀ ਬਾਪੂ ਜੀ ਦੇ ਪੈਰਾਂ ਵਿੱਚ ਡਿੱਗ ਜਾਈਏ, ਪਰ ਫਿਰ ਡਰ ਲੱਗਾ ਕਿਤੇ ਉਹ ਮੁੜ ਦੁਤਕਾਰ ਨਾ ਦੇਣ।
ਅੱਜ ਵੀ ਅਸੀਂ ਪਹਿਲਾਂ ਵਰਗੇ ਹਾਲਾਤਾਂ ਵਿੱਚ ਜੀ ਰਹੇ ਹਾਂ, ਭਾਵੇਂ ਵਿਦੇਸ਼ ਹੋਣ ਦੇ ਕਾਰਨ ਸਾਡੀ ਮਾਲੀ ਹਾਲਾਤ ਪਹਿਲਾਂ ਨਾਲੋਂ ਕਾਫੀ ਠੀਕ ਹੋਣ। ਲੋਕਾਂ ਨੂੰ ਬਾਹਰੋਂ ਲੱਗਦਾ ਹੋਵੇਗਾ ਵੀ ਵਿਦੇਸ਼ ਦੇ ਵਿੱਚ ਐਸ਼ਾਂ ਕਰ ਰਹੇ ਹਨ, ਚੰਗੀਆਂ ਇਹਨਾਂ ਕੋਲ ਗੱਡੀਆਂ ਹਨ, ਚੰਗੀਆਂ ਇਹਨਾਂ ਨੇ ਘਰ ਲੈ ਰੱਖੇ ਹਨ, ਲੇਕਿਨ ਅੰਦਰਲੀ ਗੱਲ ਕਿਸੇ ਨੂੰ ਨਹੀਂ ਪਤਾ। ਇਸ ਚਕਾਚੌਂਧ ਦੇ ਵਿੱਚ ਵੀ ਸਾਡੇ ਦਿਲ ਬਿਲਕੁਲ ਖਾਲੀ ਹਨ। ਸਾਨੂੰ ਬਸ ਬਾਪੂ ਜੀ ਦਾ ਇੰਤਜ਼ਾਰ ਹੈ, ਕਦੋਂ ਬਾਪੂ ਜੀ ਦਾ ਦਿਲ ਪਿਘਲ ਜਾਵੇ, ਉਹ ਸਾਨੂੰ ਮਾਫ ਕਰ ਦੇਣ। ਸਾਨੂੰ ਸਬਕ ਇਹ ਮਿਲਿਆ ਵੀ ਦੁਨੀਆ ਦੀ ਕੋਈ ਦੌਲਤ ਪਿਤਾ ਦੀ ਦੁਆ ਤੋਂ ਵੱਡੀ ਨਹੀਂ ਹੋ ਸਕਦੀ। ਪਿਤਾ ਦੇ ਆਸ਼ੀਰਵਾਦ ਵਿੱਚ ਸਵਰਗ ਹੈ। ਇਹ ਸਿਰਫ ਕਹਾਵਤ ਨਹੀਂ, ਸਗੋਂ ਇੱਕ ਸੱਚਾਈ ਹੈ। ਜਿਸ ਨੇ ਸਾਨੂੰ ਸਮਝਾਇਆ, ਉਸਨੇ ਇਸ ਦੁਨੀਆ ਦੇ ਵਿੱਚ ਸਫਲਤਾ ਪਾਈ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਤਿੰਨ ਪੁੱਤਰਾਂ ਬਾਰੇ ਅਤੇ ਉਸ ਬਾਪੂ ਬਾਰੇ ਜਿਸ ਨੇ ਆਪਣੇ ਪੁੱਤਰਾਂ ਨੂੰ ਮਾਫ ਨਹੀਂ ਕੀਤਾ? ਹਾਂਜੀ, ਕੀ ਕਹਿਣਾ ਚਾਹੋਗੇ ਉਸ ਛੋਟੇ ਭਰਾ ਬਾਰੇ ਜਿਸ ਨੇ ਮਰਦੇ ਹੋਏ ਬਾਪੂ ਨੂੰ ਬਚਾਇਆ ਅਤੇ ਕਿਵੇਂ ਉਹ ਬਾਪੂ ਜਿਹੜਾ ਹੈ ਮਰਦਾ ਮਰਦਾ ਕਿਵੇਂ ਰੱਬ ਨੇ ਉਸ ਨੂੰ ਰੱਖ ਲਿਆ? ਕਹਿੰਦੇ ਹਨ, ਜਿਸ ਨੂੰ ਰੱਬ ਰੱਖਦਾ ਹੈ ਨਾ, ਉਸ ਨੂੰ ਕੋਈ ਮਾਰ ਨਹੀਂ ਸਕਦਾ। ਜਾਂ ਕੋ ਰਾਖੈ ਸਾਈਆਂ, ਮਾਰ ਸਕੈ ਨਾ ਕੋਏ। ਕਿਵੇਂ ਬਾਪੂ ਕਬਰ ਦੇ ਵਿੱਚ ਦਫਨ ਹੋ ਕੇ ਵੀ ਜਿਉਂਦਾ ਹੋ ਗਿਆ ਅਤੇ ਕਿਵੇਂ ਕਬਰ ਤੋਂ ਬਾਹਰ ਹੋ ਕੇ ਵੀ ਤਿੰਨਾਂ ਪੁੱਤਰਾਂ ਦੀ ਜ਼ਮੀਰ ਮਰ ਚੁੱਕੀ ਸੀ। ਅੱਜ ਵੀ ਉੱਪਰੋਂ ਦੇਖੋ ਤਿੰਨੇ ਜਿਉਂਦੇ ਲੱਗਦੇ ਹਨ, ਲੇਕਿਨ ਵਿੱਚੋਂ ਤਿੰਨਾਂ ਦੀ ਆਤਮਾ ਮਰ ਚੁੱਕੀ ਹੈ। ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ? ਹਾਂਜੀ, ਦੱਸਣਾ ਜੀ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਜੇਕਰ video ਚੰਗੀ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੁਸੀਂ WhatsApp ਦੇ ਉੱਪਰ ਇਸ ਭਾਵੁਕ ਕਹਾਣੀ ਨੂੰ ਸਟੇਟਸ ਵੀ ਲਗਾ ਸਕਦੇ ਹੋ। ਹਾਂਜੀ ਦੋਸਤੋ, ਦਿਓ ਸਾਨੂੰ ਇਜਾਜ਼ਤ, ਧੰਨਵਾਦ।